ਇਹ ਕੰਪੋਸਟ ਖਾਦ ਜਿਹੜੀ ਤੁਸੀਂ ਆਪਣੀ ਵੀਡੀਓ ਵਿੱਚ ਸਕਰੀਨ ਤੇ ਬਣਦੀ ਦੇਖ ਰਹੇ ਹੋ, ਜੇ ਤੁਸੀਂ ਇੱਕ ਵਾਰ ਇਹ ਖਾਦ ਹੈ ਜਿਹੜੀ ਬਣਾ ਕੇ ਵਰਤ ਲਈ, ਚਾਹੇ ਤੁਸੀਂ ਕਿਚਨ ਗਾਰਡਨਿੰਗ 'ਚ ਵਰਤਣ ਡਏ ਹੋ, ਘਰੇਲੂ ਬਗੀਚੇ 'ਚ ਵਰਤਣ ਡਏ ਹੋ ਜਾਂ ਤੁਸੀਂ ਫਲਦਾਰ ਬੂਟਿਆਂ ਨੂੰ ਇਹ ਖਾਦ ਪਾ ਰਹੇ ਹੋ, ਇਹਦਾ ਮੁਕਾਬਲਾ ਕੋਈ ਵੀ ਖਾਦ ਜਿਹੜੀ ਬਾਜ਼ਾਰ ਵਿੱਚ ਮਿਲਦੀ ਹੈ ਉਹ ਨਹੀਂ ਕਰ ਸਕਦੀ। ਕਿਹੜੇ ਕਿਹੜੇ ਤਰੀਕੇ ਨਾਲ ਇਹਨੂੰ ਤੁਸੀਂ ਬਣਾ ਸਕਦੇ ਹੋ, ਕਿਹੜੀ ਕਿਹੜੀ ਇਹਦੇ ਵਿੱਚ ਚੀਜ਼ ਪੈਣੀ ਹੈ, ਉਹ ਸਾਰੀਆਂ ਗੱਲਾਂ ਬਾਤਾਂ ਆਪਾਂ ਤੁਹਾਡੇ ਨਾਲ ਇਸ ਵੀਡੀਓ 'ਚ ਕਰਾਂਗੇ। ਇਹਨੂੰ ਘਰੇਲੂ ਬਗੀਚੀ ਦੇ ਵਿੱਚ ਵੀ ਤੁਸੀਂ ਜ਼ਰੂਰ ਵਰਤ ਕੇ ਦੇਖੋ ਤੇ ਜੇ ਤੁਸੀਂ ਲਾਰਜ ਸਕੇਲ ਤੇ ਖੇਤੀ ਕਰਦੇ ਹੋ ਤਾਂ ਥੋੜ੍ਹੇ ਏਰੀਆ 'ਚ ਇਹਨੂੰ ਜ਼ਰੂਰ ਪਾ ਕੇ ਦੇਖੋ। ਮੋਸਟਲੀ ਪਚਾਨਵੇਂ ਪਰਸੈਂਟ ਜਿਹੜਾ ਵੀ ਮਟੀਰੀਅਲ ਯੂਜ਼ ਹੋ ਰਿਹਾ ਜੀ, ਸਾਰਾ ਔਰਗੈਨਿਕ ਹੈ। ਪੰਜ ਪਰਸੈਂਟ ਇਹਦੇ ਵਿੱਚ ਕੈਮੀਕਲ ਦੀ ਵਰਤੋਂ ਅਸੀਂ ਕਰਦੇ ਹਾਂ। ਇਸ ਕੰਪੋਸਟ ਖਾਦ ਨੂੰ ਤੁਸੀਂ ਘਰ 'ਚ ਵੀ ਤਿਆਰ ਕਰ ਸਕਦੇ ਹੋ। ਜੇ ਕਿਸੇ ਨੇ ਖਰੀਦਣੀ ਹੋਣੀ ਤਾਂ ਸਾਡੇ ਫਾਰਮ ਤੋਂ ਆਣ ਕੇ ਖਾਦ ਬਣੀ ਬਣਾਈ ਲੈ ਵੀ ਸਕਦਾ। ਇਹਦੇ ਵਿੱਚ ਹਰ ਤਰ੍ਹਾਂ ਦਾ ਮਟੀਰੀਅਲ ਪਾਇਆ, ਕਿਹੜਾ ਕਿਹੜਾ ਮਟੀਰੀਅਲ ਹੈ, ਕਿੰਨੀ ਉਹਦੀ ਮਾਤਰਾ ਪਾਉਣੀ ਹੈ, ਤੁਸੀਂ ਅੱਗੇ ਵੀਡੀਓ 'ਚ ਦੇਖਿਓ। ਜੇ ਤਾਂ ਵੀਡੀਓ ਨੂੰ YouTube ਤੇ ਵੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, Facebook ਤੇ ਵੇਖ ਰਹੇ ਹੋ ਤਾਂ ਪੇਜ ਨੂੰ ਲਾਈਕ ਅਤੇ ਫੋਲੋ ਜ਼ਰੂਰ ਕਰੋ ਤਾਂ ਕਿ ਆਉਣ ਵਾਲੀਆਂ ਸਾਰੀਆਂ ਵੀਡੀਓ ਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕਣ। ਇਹ ਕੰਪੋਸਟ ਤਿਆਰ ਕਰਨ ਲਈ ਆਪਣੇ ਕੋਲ ਜਿਹੜੇ ਕਿਹੜੇ ਮਟੀਰੀਅਲ ਦੀ ਜ਼ਰੂਰਤ ਹੈ, ਉਹ 'ਚ ਉਹਦੇ ਕਿਹੜੇ ਕਿਹੜੇ ਕੰਮ ਨੇ, ਉਹਦੇ ਬਾਰੇ ਆਪਾਂ ਗੱਲ ਕਰੀਏ, ਗੱਲਬਾਤ ਕਰੀਏ ਤਾਂ ਇਹ 'ਚ ਬਾਇਓ ਪ੍ਰੋਡਕਟਾਂ ਦੀ ਆਪਾਂ ਜੇ ਵਰਤੋਂ ਕਰਾਂਗੇ ਤਾਂ ਟਰਾਈਕੋਡਰਮਾ ਪਾਵਾਂਗੇ ਜੀ ਨਾਲ। ਟਰਾਈਕੋਡਰਮਾ ਦਾ ਕੰਮ ਹੁੰਦਾ ਜੀ ਜੜ੍ਹਾਂ ਦੀ ਫੰਗਸ ਨੂੰ ਬਚਾਉਣਾ ਤੇ ਜਿਹੜੇ ਜ਼ਮੀਨ 'ਚ ਪਈਆਂ ਜਿਹੜੀਆਂ ਉੱਲੀਆਂ ਹੈਗੀਆਂ ਉਹਨਾਂ ਨੂੰ, ਪਲਾਂਟ ਨੂੰ ਉਹ ਲੱਗਣ ਤੋਂ ਬਚਾਉਣਾ। ਮੈਟਾਰੀਜੀਅਮ ਐਨੀਸੋਪਲੀ ਹੁੰਦਾ ਜੀ ਜ਼ਮੀਨ 'ਚ ਪਏ ਕਿਸੇ ਵੀ ਤਰ੍ਹਾਂ ਦੇ ਜਿਹੜੇ ਦੁਸ਼ਮਣ ਕੀੜੇ ਆ ਤੇ ਉਹਨਾਂ ਨੂੰ ਖਤਮ ਕਰਨ ਦੇ ਵਿੱਚ ਇਹ ਸਹਾਇਕ ਹੁੰਦਾ ਜੀ, ਮਤਲਬ ਉਹਨਾਂ ਦੇ ਆਂਡੇ ਹੋਣ ਜਾਂ ਬੱਚੇ ਹੋਣ ਜਾਂ ਵਾਈਟ ਗਰਬ ਹੋਵੇ, ਉਹਨੂੰ ਇਹ ਖਤਮ ਕਰੂਗਾ। ਇੱਧਰ ਜੇ ਆਪਣਾ ਨਮੈਟੋ ਫਰੀ ਆ ਗਿਆ ਜੀ, ਨਮੈਟੋ ਵਰਟੀਸੀਲੀਅਮ ਹੁੰਦਾ ਜੀ, ਇਹ ਜੜ੍ਹਾਂ ਦੇ ਵਿੱਚ ਜਿਹੜਾ ਨੀਮਾਟੋਡ ਨਾਂ ਦੀ ਬਿਮਾਰੀ ਆਉਂਦੀ ਹੈ, ਜਿਹੜਾ ਬਾਅਦ ਹਾਲੇ ਤੱਕ ਦੁਨੀਆ ਪੂਰੀ 'ਚ ਕੋਈ ਟਰੀਟਮੈਂਟ ਪਰਮਾਨੈਂਟ ਨਹੀਂ ਹੈਗਾ, ਉਸ ਬਿਮਾਰੀ ਤੋਂ ਬਚਾਉਣ ਲਈ ਆਪਾਂ ਨੀਮਾਟੋਡ ਤੋਂ ਬਚਾਉਣ ਲਈ ਨਮੈਟੋ ਫਰੀ ਐਡ ਕਰਦੇ ਹਾਂ। ਤਾਂ ਇਹਦੇ ਨਾਲ ਆਪਾਂ ਸੂਡੋਮੋਨਾਸਿਸ ਵਗੈਰਾ ਆਲਰੇਡੀ ਪਹਿਲਾਂ ਐਡ ਕੀਤਾ ਹੋਇਆ ਜੀ। ਤੇ ਮਾਈਕਰੋ ਐਲੀਮੈਂਟ ਜਿਹੜੇ ਹੁੰਦੇ ਆ ਜਿੱਦਾਂ ਮੈਗਨੀਸੀਅਮ, ਜ਼ਿੰਕ ਵਗੈਰਾ, ਜਿਹੜੇ ਆਇਰਨ ਵਗੈਰਾ, ਉਹਨਾਂ ਸਾਰਿਆਂ ਦੀ ਪੂਰਤੀ ਕਰਨ ਲਈ ਆਪਾਂ ਇਹ 'ਚ ਗਾਰਡਨ ਮਿਕਸਚਰ ਦੀ ਵਰਤੋਂ ਕਰ ਸਕਦੇ ਹਾਂ ਵੀ ਕਿਸੇ ਵੀ ਕੰਪਨੀ ਦਾ ਹੋਵੇ। ਜੇ ਚਾਹ ਵਾਲੇ ਸਾਰੇ ਮਾਈਕਰੋ ਐਲੀਮੈਂਟ ਮੌਜੂਦ ਹੋਣ, ਮੈਂ ਡਿਸਪਲੇ ਦੇ ਬਾਅਦ ਵਿੱਚ ਨਾਮ ਪਾ ਦੂੰਗਾ ਨਾਲ ਉਹਨਾਂ ਦੇ ਵੀ। ਤੇ ਇਸ ਤੋਂ ਬਾਅਦ ਆਪਾਂ ਇਹਦਾ ਬੇਸ ਜਦੋਂ ਹੈਵੀ 'ਚ ਤਿਆਰ ਕਰਨਾ ਹੋਵੇ ਤੇ ਉਹ 'ਚ ਪੋਲੀਸਲਫੇਟ ਦੀ ਵਰਤੋਂ ਕਰ ਸਕਦੇ ਹਾਂ ਜੀ। ਪੋਲੀਸਲਫੇਟ ਇੱਕ ਔਰਗੈਨਿਕ ਖਾਦ ਹੈ ਜਿਸ 'ਚ ਕੈਲਸ਼ੀਅਮ, ਮੈਗਨੀਸ਼ੀਅਮ, ਪੋਟਾਸ਼ੀਅਮ ਤੇ ਸਲਫਰ ਆਉਂਦਾ ਹੈ। ਬਹੁਤ ਸਾਰੀਆਂ ਕੰਟਰੀਆਂ ਦੇ ਵਿੱਚ ਔਰਗੈਨਿਕ ਖੇਤੀ ਲਈ ਉਹ ਪ੍ਰਮਾਣਿਤ ਹੈ ਤੇ ਇੰਡੀਆ ਦੇ ਵਿੱਚ ਵੀ ਉਹਦਾ ਜਿਹੜਾ ਪ੍ਰੋਸੈਸ ਉਹ ਚੱਲ ਰਿਹਾ, ਜ਼ਮੀਨ ਦੇ ਵਿੱਚੋਂ ਨਿਕਲਦੀ ਹੈ ਤਾਂ ਸੇਫ ਹੈ ਜੀ। ਤੁਸੀਂ ਉਹਦੀ ਓਵਰ ਮਾਤਰਾ ਵੀ ਪਾ ਲਓਗੇ ਤਾਂ ਉਹਦਾ ਕੋਈ ਨੁਕਸਾਨ ਨਹੀਂ। ਉਹਦੇ ਨਾਲ ਅਸੀਂ ਬਾਇਓਜੈਮ ਐਡ ਕਰਾਂਗੇ ਜੀ। ਤੁਸੀਂ ਕਿਸੇ ਚੰਗੀ ਕੰਪਨੀ ਦੀ ਲੈ ਲਓ, ਨੈਨੋਜੈਮ ਦੀ ਲੈ ਲਓ, ਬਾਇਓਜੈਮ ਦੀ ਲੈ ਲਓ, ਬਾਇਓਸਟੈਟ ਦੀ ਲੈ ਲਓ ਜਾਂ ਸੁਮੀਟੋਮੋ ਦੀ ਲੈ ਲਓ, ਕਿਸੇ ਵੀ ਚੰਗੀ ਕੰਪਨੀ ਦੀ ਉਹ ਲੈ ਸਕਦੇ ਹੋ। ਤੇ ਉਸ ਤੋਂ ਬਾਅਦ ਆਪਾਂ ਐਡ ਕਰਾਂਗੇ ਜੀ ਔਰਗੈਨਿਕ ਫੋਸਫੇਟ। ਔਰਗੈਨਿਕ ਫੋਸਫੇਟ ਹੈ ਜਿਹੜਾ ਤੁਹਾਨੂੰ ਬਾਜ਼ਾਰ ਦੇ ਵਿੱਚੋਂ ਵੀ ਮਿਲ ਸਕਦਾ ਹੈ। ਔਰਗੈਨਿਕ ਪੋਟਾਸ਼ ਵੀ ਤੁਸੀਂ ਇਹਦੇ ਵਿੱਚ ਐਡ ਕਰ ਸਕਦੇ ਹੋ। ਜੇ ਤੁਹਾਨੂੰ ਔਰਗੈਨਿਕ ਫੋਸਫੇਟ ਵਗੈਰਾ ਨਹੀਂ ਮਿਲਦਾ ਤਾਂ ਤੁਸੀਂ ਜਿਹੜੀ ਕੈਮੀਕਲ ਦੇ ਵਿੱਚ ਡੀ ਏ ਪੀ ਦੀ ਵਰਤੋਂ ਕਰ ਸਕਦੇ ਹੋ। ਪ੍ਰਤੀ ਕੁਇੰਟਲ ਜੇ ਤੁਸੀਂ ਕੰਪੋਸਟ ਤਿਆਰ ਕਰਨੀ ਹੈ ਤਾਂ ਉਹਦੇ 'ਚ ਤੁਹਾਨੂੰ ਪੰਜ ਕਿਲੋ ਜਿਹੜੀ ਪੋਲੀਸਲਫੇਟ ਚਾਹੀਦੀ ਹੈ, ਚਾਰ ਕਿਲੋ ਤੁਹਾਨੂੰ ਡੀ ਏ ਪੀ ਦੀ ਵਰਤੋਂ ਤੁਸੀਂ ਕਰ ਸਕਦੇ ਹੋ। ਤਾਂ ਇਹ ਵਾਲੇ ਸਾਰੇ ਜਿਹੜੇ ਪ੍ਰੋਡਕਟ ਹੈ, ਇਹਨਾਂ ਦੀ ਅੱਧਾ ਅੱਧਾ ਕਿਲੋ ਵਰਤੋਂ ਕਰਨੀ ਹੈ ਜੀ, ਅੱਧਾ ਅੱਧਾ ਕਿਲੋ ਪ੍ਰਤੀ ਸੌ ਕਿਲੋ ਰੂੜੀ ਤਿਆਰ ਕਰ ਲਈ। ਤੇ ਜਿਹੜਾ ਗਾਰਡਨ ਮਿਕਸਚਰ ਹੈ ਜੀ, ਇਹ ਅੱਧਾ ਕਿਲੋ ਤੁਸੀਂ ਵਰਤ ਸਕਦੇ ਹੋ ਸੌ ਕਿਲੋ ਰੂੜੀ ਦੇ ਵਿੱਚ। ਜੇ ਤੁਹਾਡੀਆਂ ਜ਼ਮੀਨਾਂ ਹਲਕੀਆਂ ਨੇ ਤੇ ਜਾਂ ਉਹਨਾਂ ਦੇ ਵਿੱਚ ਕੋਈ ਜ਼ਿਆਦਾ ਸਮੱਸਿਆ ਆਉਂਦੀ ਆ, ਤਾਂ ਤੁਸੀਂ ਜਿਹੜੀ ਇਹਨਾਂ ਦੀ ਔਰ ਗਾਰਡਨ ਮਿਕਸਚਰ ਵਗੈਰਾ ਦੀ ਡੋਜ਼ ਡਬਲ ਵੀ ਕਰ ਸਕਦੇ ਹੋ। ਤੇ ਬੇਸ ਜਿਹੜਾ ਹੈ ਤੁਸੀਂ ਵਰਮੀ ਕੰਪੋਸਟ ਦਾ ਵੀ ਲੈ ਸਕਦੇ ਹੋ। ਸਾਡੇ ਕੋਲ ਵਰਮੀ ਕੰਪੋਸਟ ਦਾ ਬੇਸ ਵੀ ਹੈਗਾ ਜੀ, ਜਿਹਦੇ ਵਿੱਚ ਇਹ ਸਾਰਾ ਮਟੀਰੀਅਲ ਪੈ ਕੇ ਤਿਆਰ ਹੋਣਾ ਵਰਮੀ ਕੰਪੋਸਟ ਪਲੱਸ ਇੱਕ ਪ੍ਰੋਸੈਸਡ ਕੰਪੋਸਟ। ਅਸੀਂ ਹੋਰ ਦੋ ਤਰੀਕੇ ਦੀ ਕੰਪੋਸਟ ਇਹਦੇ ਵਿੱਚ ਵਰਤ ਰਹੇ ਹਾਂ। ਜੇ ਤੁਹਾਡੇ ਕੋਲ ਕੋਈ ਵੀ ਹੋਰ ਖਾਦ ਨਹੀਂ ਹੈਗੀ, ਵਰਮੀ ਕੰਪੋਸਟ ਵੀ ਨਹੀਂ ਹੈਗੀ, ਤਾਂ ਤੁਸੀਂ ਇਹ ਵਾਲਾ ਬੇਸ ਹੈ ਗਲੇ ਸੜੀ ਗੋਹੇ ਦੀ ਰੂੜੀ ਦੇ ਵਿੱਚ ਵੀ ਤਿਆਰ ਕਰ ਸਕਦੇ ਹੋ ਤੇ ਦੂਜੀ ਆਪਣੀ ਜਿਹੜੀ ਗੋਬਰ ਗੈਸ ਦੀ ਰੂੜੀ ਹੈ, ਉਹਦੇ ਵਿੱਚ ਵੀ ਇਹ ਸਾਰੇ ਦਾ ਸਾਰਾ ਬੇਸ ਹੈ ਜਿਹੜਾ ਤਿਆਰ ਕਰ ਸਕਦੇ ਹੋ। ਹਰ ਤਰ੍ਹਾਂ ਦੇ ਫਲਦਾਰ ਬੂਟਿਆਂ ਦੇ ਵਿੱਚ ਵਰਤ ਸਕਦੇ ਹੋ ਜਾਂ ਕਿਚਨ ਗਾਰਡਨਿੰਗ 'ਚ ਵਰਤ ਸਕਦੇ ਹੋ। ਜਦੋਂ ਮਟੀਰੀਅਲ ਤੁਹਾਡਾ ਤਿਆਰ ਹੋ ਜੇ ਤਾਂ ਦੋ ਤੋਂ ਲੈ ਕੇ ਚਾਰ ਕਿਲੋ ਪ੍ਰਤੀ ਮਰਲੇ ਦੇ ਹਿਸਾਬ ਨਾਲ ਤੁਸੀਂ ਇਹਦੀ ਵਰਤੋਂ ਕਿਚਨ ਗਾਰਡਨਿੰਗ ਦੇ ਵਿੱਚ ਵੀ ਕਰ ਸਕਦੇ ਹੋ। ਤੇ ਜੇ ਤੁਸੀਂ ਫਲਦਾਰ ਬੂਟਿਆਂ ਨੂੰ ਪਾਉਣੀ ਹੈ ਤਾਂ ਉਹਦੀ ਉਮਰ ਦੇ ਹਿਸਾਬ ਨਾਲ ਦੋ ਕਿਲੋ ਖੁਰਾਕ ਹੈ ਜਿਹੜੀ ਇਹ ਪਰ ਪਲਾਂਟ ਨੂੰ ਚਾਹੀਦੀ ਹੈ। ਇੱਕ ਸਾਲ ਦੇ ਪਲਾਂਟ ਨੂੰ ਦੋ ਤੋਂ ਤਿੰਨ ਕਿਲੋ ਖੁਰਾਕ ਤੁਸੀਂ ਵਰਤ ਸਕਦੇ ਹੋ ਤੇ ਮੈਕਸੀਮਮ ਦਸ ਕਿਲੋ ਪਾਉਣੀ ਹੈ ਜੀ। ਇਸ ਤੋਂ ਵੱਧ ਆਪਾਂ ਪਰ ਪਲਾਂਟ ਨੂੰ ਇਹਦੀ ਖੁਰਾਕ ਨਹੀਂ ਦੇਣੀ। ਵੱਡਿਆਂ ਬੂਟਿਆਂ ਨੂੰ ਦਸ ਕਿਲੋ ਕੰਪੋਸਟ ਦੀ ਤੁਸੀਂ ਵਰਤੋਂ ਇਹਦੀ ਕਰ ਸਕਦੇ ਹੋ। ਤੇ ਇਹਦੇ ਲਈ ਪੂਰੀ ਜਿਹੜੀ ਫਾਰਮੂਲੇਸ਼ਨ ਹੈ ਮੈਂ ਸਕਰੀਨ ਦੇ ਉੱਤੇ ਲਿਖ ਕੇ ਵੀ ਸਾਂਝੀ ਕਰੂੰਗਾ। ਉਹਦੇ ਸੰਬੰਧ ਜੇ ਕੋਈ ਜਾਣਕਾਰੀ ਤੁਹਾਨੂੰ ਹੋਰ ਚਾਹੀਦੀ ਹੋਵੇ ਤਾਂ ਤੁਸੀਂ ਕਮੈਂਟਾਂ ਦੇ ਰੂਪ 'ਚ ਪੁੱਛ ਸਕਦੇ ਹੋ ਤੇ ਆਪਾਂ ਉਹ ਸਵਾਲ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ।